ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਬੜੇ ਹੀ ਮਾਣ ਮੱਤੇ ਇਤਿਹਾਸ ਦਾ ਮਾਲਕ ਇਹ ਸੂਬਾ ਕਦੇ ਇਸ ਦੇਸ਼ ਦਾ ਮੋਹਰੀ ਸੂਬਾ ਹੁੰਦਾ ਸੀ, ਪਰ ਫਿਰ ਹੌਲੀ-ਹੌਲੀ ਸਾਡੇ ਸਿਆਸੀ ਲੀਡਰਾਂ ਨੇ ਇਸ ਸੂਬੇ ਦਾ ਬੇੜਾ ਗਰਕ ਕਰ ਦਿੱਤਾ। ਆਪਣੇ ਨਿੱਜੀ ਤੇ ਸਿਆਸੀ ਸਵਾਰਥਾਂ ਲਈ ਇਸ ਸੂਬੇ ਨੂੰ ਲੁੱਟ ਕੇ ਖਾ ਗਏ ਅਤੇ ਕਰਜ਼ੇ ਦੀ ਭਾਰੀ ਪੰਡ ਸਾਡੇ ਮੋਢਿਆਂ ਤੇ ਛੱਡ ਗਏ ਕਿ ਤੁਸੀਂ ਭੁਗਤੋ, ਆਖਿਰ ਗਲਤੀ ਵੀ ਤਾਂ ਤੁਹਾਡੀ ਹੀ ਹੈ। ਤੁਸੀਂ ਹੀ ਤਾਂ ਇਹਨਾਂ ਗਲਤ ਤੇ ਲਾਲਚੀ ਲੀਡਰਾਂ ਨੂੰ ਚੁਣਿਆ, ਵਾਰ-ਵਾਰ ਚੁਣਿਆ। ਇਹਨਾਂ ਲੀਡਰਾਂ ਦੀ ਬੇਸ਼ਰਮੀ ਦੀ ਹੱਦ ਤਾਂ ਦੇਖੋ ਕਿ ਹੁਣ ਵੀ ਇਹ ਆਪਣੀਆਂ ਗਲਤੀਆਂ ਮੰਨਣ ਦੀ ਥਾਂ, ਲੋਕਾਂ ਨੂੰ ਸੱਚਾਈ ਦੱਸ ਕੇ ਕੋਈ ਹੱਲ ਲੱਭਣ ਦੀ ਥਾਂ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਲਾ ਰਹੇ ਨੇ, ਝੂਠ ਬੋਲ ਰਹੇ। ਨੀਤੀ ਆਯੋਗ ਦੀ ਇੱਕ ਰਿਪੋਰਟ ਆਈ ਹੈ, ਕੌਮੀ ਵਿੱਤ ਸਿਹਤ ਇੰਡੈਕਸ, ਫਿਸਕਲ ਹੈਲਥ ਇੰਡੈਕਸ। ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਪੰਜਾਬ ਦੇ ਮਾਲੀ ਹਾਲਾਤ ਇਸ ਦੇਸ਼ ਵਿੱਚ ਸਭ ਤੋਂ ਮਾੜੇ ਹਨ। 18 ਰਾਜਾਂ ਦੀ ਇਹ ਰਿਪੋਰਟ ਜਾਰੀ ਕੀਤੀ ਗਈ ਹੈ, ਜਿਸ ਵਿੱਚ ਜੰਮੂ ਕਸ਼ਮੀਰ ਅਤੇ ਨਾਰਥ ਈਸਟ ਦੇ ਸੂਬੇ ਜਿਹੜੇ ਨੇ ਉਹ ਸ਼ਾਮਿਲ ਨਹੀਂ ਕੀਤੇ ਗਏ, ਕਿਉਂਕਿ ਉਹ ਸਪੈਸ਼ਲ ਸਟੇਟਸ ਹੇਠ ਆਉਂਦੇ ਨੇ। ਸਪੈਸ਼ਲ ਸਟੇਟਸ ਮਤਲਬ ਵਿਸ਼ੇਸ਼ ਦਰਜਾ ਉਹਨਾਂ ਰਾਜਾਂ ਨੂੰ, ਉਹਨਾਂ ਸੂਬਿਆਂ ਨੂੰ ਮਿਲਿਆ ਹੋਇਆ ਹੈ ਅਲੱਗ-ਅਲੱਗ ਕਾਰਨਾਂ ਕਰਕੇ। ਸੋ ਉਹਨਾਂ ਨੂੰ ਇਸ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਬਾਕੀ ਜਿਹੜੇ 18 ਸੂਬੇ ਨੇ, ਉਹਨਾਂ 18 ਸੂਬਿਆਂ ਦੇ ਵਿੱਚੋਂ 10.7 ਅੰਕ ਲੈ ਕੇ ਪੰਜਾਬ ਆਖਰੀ ਸਥਾਨ ਤੇ। ਨੀਤੀ ਆਯੋਗ ਵੱਲੋਂ ਇਹ ਵਿੱਤੀ ਸਿਹਤ ਇੰਡੈਕਸ ਤਹਿਤ ਦੇਸ਼ ਦੇ ਅਰਥਚਾਰੇ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਸੂਬਿਆਂ ਦੀ ਵਿੱਤੀ ਹਾਲਾਤ ਦਾ ਸਰਵੇਖਣ ਕੀਤਾ ਜਾਂਦਾ ਹੈ। ਇਸ ਵਿੱਚ ਨੀਤੀ ਆਯੋਗ ਵੱਲੋਂ ਖਰਚ ਦਾ ਮਿਆਰ, ਮਾਲੀਆ ਜੁਟਾਉਣਾ, ਵਿੱਤੀ ਸਮਝਦਾਰੀ, ਕਰਜ਼ੇ ਨੂੰ ਹੱਦ ਵਿੱਚ ਰੱਖਣਾ, ਇਸ ਤਰ੍ਹਾਂ ਦੇ ਮਾਪਦੰਡਾਂ ਉੱਪਰ ਸੂਬਿਆਂ ਨੂੰ ਆਂਕਿਆ ਜਾਂਦਾ ਹੈ। ਇਹ ਰਿਪੋਰਟ 2014-15 ਦੇ ਵਿੱਤੀ ਵਰ੍ਹੇ ਤੋਂ ਲੈ ਕੇ 2022-23 ਤੱਕ ਦੇ ਅੰਕੜਿਆਂ ਤੇ ਆਧਾਰਿਤ ਹੈ। ਇਸ ਰਿਪੋਰਟ ਮੁਤਾਬਕ ਪੰਜਾਬ ਸਣੇ ਆਂਧਰਾ ਪ੍ਰਦੇਸ਼, ਪੱਛਮੀ ਬੰਗਾਲ ਅਤੇ ਕੇਰਲਾ ਦੀ ਵਿੱਤੀ ਹਾਲਾਤ ਪਿਛਲੇ 9 ਸਾਲਾਂ ਤੋਂ ਲਗਾਤਾਰ ਨਿੱਘਰਦੀ ਜਾ ਰਹੀ ਹੈ। ਸ਼ੁੱਕਰਵਾਰ ਨੂੰ ਜਾਰੀ ਇਸ ਰਿਪੋਰਟ ਤੇ ਵਿਸਥਾਰ ਨਾਲ ਕਿਸੇ ਵੀ ਚੈਨਲ ਉੱਪਰ, ਸੋਸ਼ਲ ਮੀਡੀਆ ਹੋਵੇ ਜਾਂ ਪ੍ਰਾਈਵੇਟ ਟੀਵੀ ਚੈਨਲ ਨੇ, ਕਿਤੇ ਵੀ ਵਿਸਥਾਰ ਨਾਲ ਚਰਚਾ ਨਹੀਂ ਕੀਤੀ ਗਈ। ਸਿਰਫ ਇੱਕੋ ਹੀ ਗੱਲ ਨੂੰ ਬਾਰ-ਬਾਰ ਦਿਖਾਇਆ ਗਿਆ ਹੈ ਕਿ ਪੰਜਾਬ ਅਖੀਰਲੇ ਸਥਾਨ ਤੇ ਹੈ, ਪੰਜਾਬ ਦਾ ਨੰਬਰ ਆਖਰੀ ਹੈ। ਸਿਰਫ ਇਸੇ ਚੀਜ਼ ਨੂੰ ਕਿਹਾ ਗਿਆ ਹੈ। ਕਿਹੜੇ ਮਾਪਦੰਡ ਨੇ, ਕਿੰਨਾ ਮਾਪਦੰਡਾਂ ਦੇ ਉੱਤੇ ਕਿਹੜੇ ਸਾਲ ਦੇ ਵਿੱਚ ਪੰਜਾਬ ਦੀ ਕੀ ਪੋਜੀਸ਼ਨ ਸੀ, ਕੀ ਸਥਾਨ ਸੀ, ਉਹ ਬਿਲਕੁਲ ਨਹੀਂ ਦੱਸਿਆ ਗਿਆ। ਹੁਣ ਇਸ ਰਿਪੋਰਟ ਦੇ ਵਿੱਚ ਕੀ ਕਿਹਾ ਗਿਆ ਹੈ, ਸੂਬੇ ਨੂੰ ਮਾਲੀਆ ਇਕੱਠਾ ਕਰਨ ਅਤੇ ਕੈਪੀਟਲ ਪ੍ਰੋਜੈਕਟ ਨੂੰ ਚੰਗੀ ਤਰ੍ਹਾਂ ਲਾਗੂ ਕਰਨ ਤੋਂ ਇਲਾਵਾ ਕਰਜ਼ੇ ਘਟਾਉਣ ਤੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੀ ਵਿੱਤੀ ਸਥਿਰਤਾ ਲਿਆਂਦੀ ਜਾ ਸਕੇ ਤੇ ਜਿਹੜੀਆਂ ਪਬਲਿਕ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹ ਬਿਨਾਂ ਵਿਘਨ ਤੋਂ ਦਿੱਤੀਆਂ ਜਾ ਸਕਣ। ਚਾਰੇ ਜ਼ਰੂਰੀ ਮਾਪਦੰਡਾਂ ਉੱਪਰ ਰਿਪੋਰਟ ਦੇ ਵਿੱਚ ਕੀ ਕੀ ਕਿਹਾ ਗਿਆ ਹੈ, ਵਿਸਥਾਰ ਨਾਲ ਤੁਹਾਡੇ ਨਾਲ ਇਹ ਸਾਰੀ ਜਾਣਕਾਰੀ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾ ਸਭ ਤੋਂ ਮਾਪਦੰਡ ਜਿਹੜਾ ਲਿਆ ਗਿਆ ਹੈ, ਉਹ ਹੈ ਖਰਚ ਦਾ ਮਿਆਰ। ਜੋ ਪੈਸਾ ਸਰਕਾਰਾਂ ਵੱਲੋਂ ਖਰਚਿਆ ਜਾਂਦਾ ਹੈ, ਉਹ ਕਿਸ ਚੀਜ਼ ਤੇ ਖਰਚਿਆ ਜਾਂਦਾ ਹੈ, ਕਿੰਨਾ ਫੀਸਦੀ ਕਿਸ ਤੇ ਹੁੰਦਾ ਹੈ, ਵਧਿਆ ਹੈ, ਘਟਿਆ ਹੈ, ਉਸ ਦੀ ਸਾਰੀ ਡਿਟੇਲ ਇਸ ਸੈਕਸ਼ਨ ਦੇ ਵਿੱਚ ਕਵਰ ਕੀਤੀ ਗਈ ਹੈ। ਪੂਰਾ ਜਿਹੜਾ ਖਰਚਾ ਹੈ ਪੰਜਾਬ ਸਰਕਾਰ ਵੱਲੋਂ, ਉਸ ਦੇ ਵਿੱਚ ਸਮਾਜ ਭਲਾਈ ਤੇ ਜਿਹੜਾ ਖਰਚਾ ਕੀਤਾ ਗਿਆ, ਉਹ ਦੇਸ਼ ਦੀ ਔਸਤ ਨਾਲੋਂ ਨਿਚਲੇ ਪੱਧਰ ਤੇ ਪਹੁੰਚ ਗਿਆ ਹੈ, ਇਹ ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ। 2018-19 ਦੇ ਵਿੱਚ ਇਹ 12.9% ਸੀ, ਜੋ ਕਿ 2023 ਵਿੱਚ 12% ਹੀ ਰਹਿ ਗਿਆ। ਸਿਹਤ ਉੱਪਰ ਖਰਚਾ 2018-19 ਵਿੱਚ 4.1% ਸੀ, ਜੋ ਕਿ 2022-23 ਦੇ ਵਿੱਚ ਆਉਂਦੇ ਆਉਂਦੇ 3.9% ਹੀ ਰਹਿ ਗਿਆ। ਕੈਪੀਟਲ ਐਕਸਪੈਂਡੀਚਰ ਜਿਹੜਾ ਪੂਰੇ ਖਰਚੇ ਦਾ 2018-19 ਵਿੱਚ 3% ਸੀ, ਜੋ ਕਿ 22-23 ਦੇ ਵਿੱਚ ਇਹ ਵਧ ਗਿਆ, ਵਧ ਕੇ 5.5% ਹੋ ਗਿਆ, ਪਰ ਹਜੇ ਵੀ ਜਿਹੜੇ ਵੱਡੇ ਸੂਬੇ ਨੇ ਦੇਸ਼ ਦੇ, ਉਹਨਾਂ ਦੀ ਔਸਤ ਨਾਲੋਂ ਘੱਟ ਹੈ। ਕੁੱਲ ਕਰਜ਼ੇ ਦਾ 7% ਹੀ ਕੈਪੀਟਲ ਐਕਸਪੈਂਡੀਚਰ ਦੇ ਉੱਪਰ ਵਰਤਿਆ ਜਾਂਦਾ ਹੈ। ਪ੍ਰੋਜੈਕਟਾਂ ਦੇ ਮੁਕੰਮਲ ਨਾ ਹੋਣ ਕਰਕੇ ਪੈਸੇ ਦੀ ਵਰਤੋਂ ਤੇ ਵੀ ਮਾੜਾ ਅਸਰ ਪਿਆ ਹੈ, ਕਿਉਂਕਿ ਜੇ ਲੰਮੇ ਸਮੇਂ ਤੱਕ ਪ੍ਰੋਜੈਕਟ ਪੂਰੇ ਨਹੀਂ ਹੁੰਦੇ, ਕੰਪਲੀਟ ਨਹੀਂ ਹੁੰਦੇ, ਤਾਂ ਉਹਨਾਂ ਦਾ ਖਰਚਾ ਵਧ ਜਾਂਦਾ ਹੈ। ਖਰਚਾ ਵਧਣ ਦਾ ਜਿਹੜਾ ਸਿੱਧਾ ਅਸਰ ਸੂਬੇ ਦੀ ਆਰਥਿਕਤਾ ਤੇ ਪੈਂਦਾ ਹੈ। ਕਰਜ਼ੇ ਦੇ ਵੱਧ ਵਿਆਜ ਨੇ ਵੀ ਵਿੱਤੀ ਢਾਂਚੇ ਉੱਪਰ ਕਾਫੀ ਦਬਾਅ ਪਾਇਆ ਹੈ। PSU, ਜਿਹੜੀਆਂ ਸਰਕਾਰੀ ਸੰਸਥਾਵਾਂ ਨੇ, ਚਾਹੇ ਉਹ ਫੈਕਟਰੀਆਂ ਲਾਈਆਂ ਹੋਈਆਂ ਨੇ, ਉਹਨਾਂ ਦੇ ਉੱਤੇ ਜਿਹੜਾ ਸਰਕਾਰੀ ਨਿਵੇਸ਼ ਹੈ, ਉਸ ਦੇ ਉੱਪਰ ਕਮਾਈ ਦੇ ਵਿੱਚ ਵੀ ਘਾਟਾ ਪਿਆ ਹੈ। -0.02% ਇਹ ਰੇਟ ਆਫ ਰਿਟਰਨ ਹੈ, ਮਤਲਬ ਜੋ ਤੁਸੀਂ ਨਿਵੇਸ਼ ਕਰਦੇ ਹੋ, ਤੁਹਾਨੂੰ ਵਾਪਸ ਕੀ ਕਮਾਈ ਹੁੰਦੀ ਹੈ, ਉਹ ਜਿਹੜੀਆਂ ਸਰਕਾਰੀ ਸੰਸਥਾਵਾਂ ਨੇ ਪੰਜਾਬ ਸਰਕਾਰ ਦੀਆਂ, ਉਹ -0.2% ਹੈ। ਇਹ ਜਿਹੜੀਆਂ ਸਰਕਾਰੀ ਸਿਕਿਉਰਿਟੀਆਂ ਤੇ ਵਿਆਜ ਮਿਲਦਾ ਹੁੰਦਾ, ਉਸ ਤੋਂ ਵੀ ਕਿਤੇ ਘੱਟ ਹੈ। ਸਾਨੂੰ ਮੁਨਾਫਾ ਤਾਂ ਕੀ ਹੋਣਾ ਸੀ, ਜਿੰਨੇ ਵੀ ਸਰਕਾਰੀ ਅਦਾਰੇ ਪੰਜਾਬ ਸਰਕਾਰ ਦੇ ਚੱਲ ਰਹੇ ਨੇ, ਉਹ ਘਾਟੇ ਵਿੱਚ ਚੱਲ ਰਹੇ ਨੇ, ਇਹ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ। ਦੂਸਰਾ ਜਿਹੜਾ ਮਾਪਦੰਡ ਹੈ, ਉਹ ਹੈ ਮਾਲੀਆ ਇਕੱਠਾ ਕਰਨਾ। ਜਿਹੜਾ ਰੈਵਨਿਊ ਕਮਾਉਂਦੀ ਹੈ ਸਰਕਾਰ, ਉਸ ਦੇ ਕੀ ਹਾਲਾਤ ਨੇ, ਉਸ ਦੇ ਬਾਰੇ ਜਾਣਕਾਰੀ ਦਿੰਦੇ ਹਾਂ। 2022-23 ਦੇ ਵਿੱਚ ਟੈਕਸ ਤੋਂ ਜਿਹੜੀ ਕਮਾਈ ਹੁੰਦੀ ਹੈ ਪੰਜਾਬ ਸਰਕਾਰ ਦੀ, ਉਹ ਪਿਛਲੇ ਸਾਲ ਦੇ ਮੁਕਾਬਲੇ 13.1% ਵਧੀ ਹੈ।
ਜਿਹੜਾ ਸੇਲ ਟੈਕਸ, ਵੈਟ ਤੇ ਐਕਸਾਈਜ਼ ਵਿੱਚ ਸਰਕਾਰ ਦੀ ਚੰਗੀ ਕਾਰਗੁਜ਼ਾਰੀ ਦੇਖਣ ਨੂੰ ਮਿਲੀ ਹੈ, ਉਸ ਚੰਗੀ ਕਾਰਗੁਜ਼ਾਰੀ ਦੇ ਨਾਲ ਹੀ ਇਹ ਵਾਧਾ ਸੰਭਵ ਹੋਇਆ ਹੈ, ਇਹ ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ। ਜਿਹੜਾ ਨਾਨ ਟੈਕਸ ਰੈਵਨਿਊ ਹੈ 2022-23 ਦੇ ਵਿੱਚ, ਉਸ ਵਿੱਚ ਵੀ 30.2% ਦਾ ਰਿਕਾਰਡ ਵਾਧਾ ਹੋਇਆ ਹੈ। ਸਿੱਖਿਆ, ਖੇਡਾਂ, art and culture, non ferrous mining, ਇਹ ਖੇਤਰਾਂ ਦੇ ਵਿੱਚ ਕਮਾਈ ਜਿਹੜੀ ਹੈ ਉਹ ਸਰਕਾਰ ਦੀ ਕਾਫੀ ਵਧੀ ਹੈ। ਲੇਕਿਨ ਸੜਕੀ ਆਵਾਜਾਈ ਜਿਹੜੀ ਹੁੰਦੀ ਹੈ, ਰੋਡ ਟਰਾਂਸਪੋਰਟ, ਉਸ ਦੇ ਵਿੱਚ ਸਰਕਾਰ ਨੂੰ ਘਾਟਾ ਪਿਆ ਹੈ, ਕਿਉਂਕਿ ਮੁਫਤ ਜਿਹੜੀ ਬੱਸ ਸਰਵਿਸ ਦਿੱਤੀ ਜਾਂਦੀ ਹੈ ਔਰਤਾਂ ਨੂੰ ਬਿਨਾਂ ਕਿਰਾਏ ਤੋਂ ਬੱਸਾਂ ਦੇ ਵਿੱਚ, punjab ਸਰਕਾਰ ਦੀਆਂ ਬੱਸਾਂ ਦੇ ਵਿੱਚ ਮੁਫਤ ਸਫ਼ਰ ਦਿੱਤਾ ਜਾਂਦਾ ਹੈ, ਉਸ ਕਰਕੇ ਤੇ ਬੱਸਾਂ ਦੀਆਂ ਜਿਹੜੀ ਹਾਲਾਤ ਹੈ ਉਹ ਪੁਰਾਣੀਆਂ ਬੱਸਾਂ ਹੋ ਚੁੱਕੀਆਂ ਨੇ। ਇਹਨਾਂ ਦੋਨਾਂ ਕਾਰਨਾਂ ਕਰਕੇ ਰੋਡ ਟਰਾਂਸਪੋਰਟ ਵਿੱਚ, ਸੜਕੀ ਆਵਾਜਾਈ ਦੇ ਵਿੱਚ punjab ਸਰਕਾਰ ਦੇ ਮਾਲੀਏ ਨੂੰ ਘਾਟਾ ਪਿਆ ਹੈ। ਬਾਕੀ ਜਿਹੜੇ ਖੇਤਰ ਨੇ ਉਹਦੇ ਵਿੱਚ ਜਿਹੜਾ 2022-23 ਸਾਲ ਹੈ, ਜਦੋਂ ਕਿ ਆਮ ਆਦਮੀ ਪਾਰਟੀ ਨੇ ਸੱਤਾ ਸੰਭਾਲੀ ਸੀ, ਉਸ ਦੇ ਵਿੱਚ ਮਾਲੀਆ ਜਿਹੜਾ ਹੈ ਉਸ ਵਧਾਉਣ ਦੇ ਵਿੱਚ ਕਾਮਯਾਬ ਹੋਈ ਹੈ, ਇਹ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ। ਫਿਰ ਆ ਜਾਂਦਾ ਜੀ ਵਿੱਤੀ ਸਮਝਦਾਰੀ, ਫਿਸਕਲ ਪ੍ਰੂਡੈਂਸ ਨੂੰ ਕਿਹਾ ਜਾਂਦਾ ਹੈ। ਵਿੱਤੀ ਸਮਝਦਾਰੀ ਦੇ ਵਿੱਚ ਜਿਹੜਾ GSDP ਤੋਂ ਮਾਲੀਏ ਦੀ ਘਾਟੇ ਦੀ ਦਰ ਹੈ ਉਹ 2018-19 ਵਿੱਚ 2.5% ਸੀ, 22-23 ਦੇ ਵਿੱਚ ਆਉਂਦੇ ਆਉਂਦੇ ਵੱਧ ਕੇ ਇਹ 3.8% ਹੋ ਗਈ। 18 ਤੋਂ ਲੈ ਕੇ 2023 ਤੱਕ ਸਰਕਾਰ ਲਗਾਤਾਰ ਆਪਣੇ ਟੀਚੇ ਨੂੰ ਹਾਸਲ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ। ਜਿਹੜਾ GDP ਤੇ ਰੈਵਨਿਊ ਦੀ ਰੇਸ਼ੋ ਹੁੰਦੀ ਹੈ ਮਾਲੀਏ ਦੀ, ਉਸ ਦੇ ਜਿਹੜੇ ਟੀਚਾ ਹਰ ਬਜਟ ਦੇ ਵਿੱਚ ਰੱਖਿਆ ਜਾਂਦਾ ਕਿ ਇਸ ਸਾਲ ਇਹ ਕਿੰਨਾ ਰਹੇਗਾ। 2018 ਤੋਂ ਲੈ ਕੇ 2023 ਵਿੱਚ 5 ਸਾਲ ਕਾਂਗਰਸ ਦੀ ਸਰਕਾਰ ਸੀ, ਇੱਕ ਸਾਲ ਵੀ ਉਹ ਟੀਚਾ ਜਿਹੜਾ ਹੈ ਉਹ ਪੂਰਾ ਸਰਕਾਰ ਨਹੀਂ ਕਰ ਸਕੀ। ਇਸ ਸਮੇਂ ਤੋਂ ਜਿਹੜਾ ਮਾਲੀਏ ਦਾ 80% ਹਿੱਸਾ ਸੀ ਉਹ ਸਥਾਈ ਖਰਚਿਆਂ ਤੇ ਹੁੰਦਾ ਆਇਆ ਹੈ। ਮਤਲਬ ਜਿਹੜੀਆਂ ਪੈਨਸ਼ਨਾਂ ਤੇ ਤਨਖਾਹਾਂ ਦੇਣੀਆਂ ਹੁੰਦੀਆਂ ਨੇ, ਜਿੰਨੀ ਵੀ ਸਰਕਾਰ ਕਮਾਈ ਕਰਦੀ ਸੀ ਉਹਦਾ 80% ਹਿੱਸਾ ਇਹਨਾਂ ਸਥਾਈ ਖਰਚੇ ਜਿਹੜੇ ਨੇ ਪੈਨਸ਼ਨਾਂ ਤੇ ਤਨਖਾਹਾਂ ਦੇ, ਉਹਨਾਂ ਉੱਪਰ ਹੀ ਖਰਚ ਹੋ ਜਾਂਦਾ ਹੈ। GSDP ਤੋਂ ਵਿੱਤੀ ਘਾਟੇ ਦੀ ਦਰ ਜਿਹੜੀ ਸੀ ਉਹ ਵੀ 2018-19 ਦੇ ਵਿੱਚ 3.1% ਸੀ, ਉਹ ਵੱਧ ਕੇ 2022-23 ਦੇ ਵਿੱਚ 5% ਤੇ ਪਹੁੰਚ ਗਈ ਹੈ। ਇਸ ਨੂੰ ਜਿਹੜੀ ਪੂਰਾ ਕਰਨ ਦੀ ਕੋਸ਼ਿਸ਼ ਹੈ ਉਹ ਬਾਜ਼ਾਰ ਤੋਂ ਕਰਜ਼ਾ ਚੁੱਕ ਕੇ ਹੀ ਹੁੰਦੀ ਰਹੀ ਹੈ। ਜਿਹੜਾ ਘਾਟਾ ਸੀ, ਵਿੱਤੀ ਘਾਟਾ, ਉਸ ਨੂੰ ਪੂਰਾ ਕਰਨ ਲਈ ਬਾਰ-ਬਾਰ ਕਰਜ਼ਾ ਲਿਆ ਜਾਂਦਾ ਹੈ। ਇਸੇ ਕਰਕੇ ਕਰਜ਼ਾ ਜਿਹੜਾ ਸਾਡਾ ਲਗਾਤਾਰ ਵਧਦਾ ਜਾ ਰਿਹਾ ਹੈ। 2020 ਤੋਂ ਲੈ ਕੇ 2023 ਤੱਕ ਸਰਕਾਰ ਇਸ ਟੀਚੇ ਨੂੰ, ਇਸ ਘਾਟੇ ਦੇ ਟੀਚੇ ਨੂੰ ਵੀ ਹਾਸਲ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ। ਇਹ ਅੰਕੜੇ ਜਿਹੜੀਆਂ ਨੇ ਉਹ ਸਾਡੀਆਂ ਸਰਕਾਰਾਂ ਦੀ ਵਿੱਤੀ ਸਮਝਦਾਰੀ ਕਿੰਨੀ ਕੁ ਹੈ ਉਸ ਨੂੰ ਦਰਸਾਉਂਦੀਆਂ ਨੇ ਕਿ ਕਿਸ ਤਰ੍ਹਾਂ ਦੀ ਵਿੱਤੀ ਸਮਝਦਾਰੀ ਸਰਕਾਰਾਂ ਹੁਣ ਤੱਕ ਵਰਤਦੀਆਂ ਆ ਰਹੀਆਂ ਨੇ। ਇਸ ਤੋਂ ਬਾਅਦ ਹੈ ਕਰਜ਼ੇ ਦੀ ਜਿਹੜਾ ਹੈ ਲਿਮਿਟ ਹੈ, ਉਹਦੇ ਵਿੱਚ ਰੱਖਣਾ, ਕਰਜ਼ੇ ਨੂੰ ਹੱਦ ਦੇ ਵਿੱਚ ਰੱਖਣਾ। ਇਸ ਮਾਪਦੰਡ ਦੇ ਉੱਪਰ ਜੋ ਰਿਪੋਰਟ ਵਿੱਚ ਕਿਹਾ ਗਿਆ ਹੈ, ਉਹ ਹੈ ਕਿ ਕਰਜ਼ੇ ਤੇ GSDP ਦੀ ਰੇਸ਼ੋ ਵੀ 2018-19 ਤੋਂ -41% ਸੀ, ਉਹ ਵੱਧ ਕੇ 2022-23 ਦੇ ਵਿੱਚ -46% ਹੋ ਗਈ ਹੈ। ਇਸ ਤੋਂ ਸਾਫ਼ ਝਲਕਦਾ ਹੈ ਕਿ ਉਹ ਕਰਜ਼ਾ ਜਿਹੜਾ ਸੂਬੇ ਦੇ ਉੱਤੇ ਹੈ, ਉਹ ਲਗਾਤਾਰ ਵੱਧ ਰਿਹਾ ਹੈ। ਕਰਜ਼ੇ ਦੇ ਵਧਣ ਦੀ ਦਰ ਜਿਹੜੀ ਹੈ, ਉਹ 2021-22 ਦੇ ਵਿੱਚ 4.5% ਸੀ, ਸੌਰੀ, 2020-21 ਦੇ ਵਿੱਚ, ਉਹ ਵੱਧ ਕੇ 21-22 ਦੇ ਵਿੱਚ 13.8% ਹੋ ਗਈ ਹੈ। punjab ਨੇ ਹੁਣ ਡੈਬਟ ਮੈਨੇਜਮੈਂਟ ਯੂਨਿਟ, ਇੱਕ ਵੱਖਰਾ ਯੂਨਿਟ ਸਥਾਪਿਤ ਕੀਤਾ ਹੈ ਸਿਰਫ ਕਰਜ਼ੇ ਨੂੰ ਮੈਨੇਜ ਕਰਨ ਦੇ ਲਈ, ਇਸ ਦੀ ਕਿ ਕਿਵੇਂ ਕਰਜ਼ੇ ਨੂੰ ਘਟਾਇਆ ਜਾ ਸਕਦਾ ਹੈ ਜਾਂ ਇਹਦੀ ਦਰ ਕਿਵੇਂ ਕੰਟਰੋਲ ਕੀਤੀ ਜਾ ਸਕਦੀ ਹੈ। ਇਸ ਯੂਨਿਟ ਦਾ ਜਿਹੜਾ ਟੀਚਾ ਹੈ, ਉਹ 2025-26 ਤੱਕ ਕਰਜ਼ੇ ਤੇ GSDP ਦੀ ਜਿਹੜੀ ਦਰ ਹੁੰਦੀ ਹੈ, ਉਸ ਦੇ ਵਿੱਚ 3% ਦੀ ਕਮੀ ਕਰਨਾ ਮਿੱਥਿਆ ਗਿਆ ਹੈ। ਹੁਣ ਇਹ ਟੀਚਾ ਪੂਰਾ ਹੁੰਦਾ ਹੈ ਜਾਂ ਨਹੀਂ, ਉਹ ਆਉਣ ਵਾਲਾ ਵਕਤ ਹੀ ਦੱਸੇਗਾ, ਲੇਕਿਨ ਇਸ ਤਰ੍ਹਾਂ ਦੀ ਇੱਕ ਯੂਨਿਟ ਨੂੰ ਜ਼ਰੂਰ ਉਹਨੂੰ ਸਥਾਪਿਤ ਕੀਤਾ ਗਿਆ ਹੈ। Debt sustainability is negative, ਮਤਲਬ ਜਿਹੜਾ ਬਾਹਰੀ ਕਰਜ਼ੇ ਜਿਹੜਾ ਲੈ ਰਹੇ ਹਾਂ ਅਸੀਂ, ਬਾਰ-ਬਾਰ ਕਰਜ਼ਾ ਲੈ ਰਹੇ ਹਾਂ, ਉਸ ਦਾ ਜਿਹੜਾ ਸਟੇਟਸ ਹੈ, ਉਸ ਤੋਂ ਇਹ ਦਿਖ ਰਿਹਾ ਹੈ ਕਿ ਬਾਹਰੀ ਦਖਲ ਤੋਂ ਬਿਨਾਂ punjab ਦਾ ਕਰਜ਼ਾ ਵੱਧਦਾ ਹੀ ਰਹੇਗਾ। ਇੱਕ ਵਾਰ ਕੇਂਦਰ ਸਰਕਾਰ ਨੂੰ ਦਖਲ ਦੇਣਾ ਪਏਗਾ, ਕੁਝ ਕਰਜ਼ਾ ਮਾਫ ਕਰਨਾ ਪਏਗਾ ਜਾਂ ਇਹਨੂੰ ਰੀਸਟਰਕਚਰ ਕਰਨਾ ਪਏਗਾ, ਲੇਕਿਨ ਜੇ ਕੇਂਦਰ ਸਰਕਾਰ ਦਖਲ ਨਹੀਂ ਦਿੰਦੀ ਹੈ ਤਾਂ punjab ਸਰਕਾਰ ਦਾ ਕਰਜ਼ਾ ਘੱਟ ਨਹੀਂ ਹੋ ਸਕਦਾ, ਉਹ ਲਗਾਤਾਰ ਵੱਧਦਾ ਹੀ ਰਹੇਗਾ। punjab ਇੱਕ ਡੈਪਟ ਟਰੈਪ ਦੇ ਵਿੱਚ ਫਸ ਚੁੱਕਿਆ ਹੈ, ਇੱਕ ਜਾਲ ਦੇ ਵਿੱਚ, ਮੱਕੜ ਜਾਲ ਦੇ ਵਿੱਚ ਫਸ ਚੁੱਕਿਆ ਹੈ ਕਰਜ਼ੇ ਦੇ, ਜਿਹਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਿਲ ਹੈ ਜਦੋਂ ਤੱਕ ਕੇਂਦਰ ਸਰਕਾਰ ਦਖਲ ਨਹੀਂ ਦਿੰਦੀ ਹੈ। ਹੁਣ ਅਕਾਲੀ ਦਲ ਵੱਲੋਂ ਇਸ ਰਿਪੋਰਟ ਦੇ ਉੱਤੇ ਬੜਾ ਤਿੱਖਾ ਪ੍ਰਤੀਕਰਮ ਦਿੱਤਾ ਗਿਆ ਹੈ। ਬਿਕਰਮ ਸਿੰਘ ਮਜੀਠੀਆ ਤੇ ਦਲਜੀਤ ਸਿੰਘ ਚੀਮਾ ਵੱਲੋਂ ਇਹ ਸਾਰਾ ਦੋਸ਼ ਉਹ ਭਗਵੰਤ ਮਾਨ ਦੀ ਸਰਕਾਰ ਦੇ ਉੱਪਰ ਮੜ੍ਹ ਦਿੱਤਾ ਗਿਆ ਹੈ। ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਰੰਗਲਾ punjab ਬਣਾਉਣ ਚੱਲੇ ਸੀਗੇ ਇਹ, ਲੇਕਿਨ ਇਹਨਾਂ ਨੇ ਕੰਗਲਾ punjab ਬਣਾ ਦਿੱਤਾ। ਹਰਪਾਲ ਚੀਮਾ ਤੇ ਭਗਵੰਤ ਮਾਨ ਦੋਵੇਂ ਇਹਦੀ ਨੈਤਿਕ ਜ਼ਿੰਮੇਵਾਰੀ ਲੈਂਦੇ ਹੋਏ ਅਸਤੀਫਾ ਦੇਣ, ਇਹ ਵੀ ਮਜੀਠੀਆ ਤੇ ਦਲਜੀਤ ਚੀਮਾ ਵੱਲੋਂ ਕਿਹਾ ਗਿਆ ਹੈ। ਕਾਂਗਰਸ ਵੱਲੋਂ ਹਜੇ ਕੋਈ ਪ੍ਰਤੀਕਰਮ ਨਹੀਂ ਆਇਆ। ਸ਼ਾਇਦ ਉਹ ਦਿੱਲੀ ਚੋਣਾਂ ਦੇ ਵਿੱਚ ਸਾਰੇ ਲੀਡਰ ਰੁੱਝੇ ਹੋਏ ਨੇ, ਇਸ ਕਰਕੇ ਉਹਨਾਂ ਨੇ ਬਿਆਨ ਨਹੀਂ ਦਿੱਤਾ, ਜਾਂ ਉਹਨਾਂ ਨੇ ਸਮਝਦਾਰੀ ਤੋਂ ਕੰਮ ਲਿਆ ਕਿ ਇਹ ਸਾਰੀ ਰਿਪੋਰਟ ਦੇ ਵਿੱਚ 5.5 ਸਾਲ ਦੀ ਸਰਕਾਰ ਵੀ ਸ਼ਾਮਿਲ ਹੈ, ਅਸੀਂ ਵੀ ਜ਼ਿੰਮੇਵਾਰ ਹਾਂ, ਤਾਂ ਸ਼ਾਇਦ ਉਹਨਾਂ ਨੇ ਇਸ ਦਾ ਕੋਈ ਜਵਾਬ ਨਹੀਂ ਦਿੱਤਾ। ਲੇਕਿਨ ਅਕਾਲੀ ਦਲ ਵੱਲੋਂ ਬੜੀ ਹੀ ਬੇਸ਼ਰਮੀ ਨਾਲ ਇਹ ਸਾਰਾ ਠੀਕਰਾ ਭਗਵੰਤ ਮਾਨ ਦੇ ਉੱਪਰ ਮੜ੍ਹ ਦਿੱਤਾ ਗਿਆ ਹੈ। ਜੇ ਤੁਸੀਂ ਰਿਪੋਰਟ ਤੇ ਧਿਆਨ ਮਾਰੋ ਤਾਂ ਸਿਰਫ 2022-23 ਦਾ ਇੱਕ ਸਾਲ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹਿੱਸੇ ਆਉਂਦਾ ਹੈ ਤੇ ਉਹਦੇ ਵਿੱਚ ਚਾਰਾਂ ਮਾਪਦੰਡਾਂ ਤੋਂ ਇੱਕ ਮਾਪਦੰਡ ਜਿਹੜਾ ਹੈ ਰੈਵਨਿਊ ਕਲੈਕਸ਼ਨ, ਮਾਲੀਆ ਇਕੱਠਾ ਕਰਨਾ, ਉਹਦੇ ਵਿੱਚ ਪ੍ਰਦਰਸ਼ਨ ਸਰਕਾਰ ਵੱਲੋਂ ਵਧੀਆ ਕੀਤਾ ਗਿਆ ਹੈ। ਬਾਕੀ ਸਾਰੇ ਮਾਪਦੰਡ ਤਾਂ ਉਹੀ ਨੇ, ਕਰਜ਼ਾ ਵੀ ਚੁੱਕਿਆ ਗਿਆ ਹੈ, ਖਰਚ ਵੀ ਜਿਹੜਾ ਹੈ ਉਹ ਉਸੇ ਤਰੀਕੇ ਨਾਲ ਹੋ ਰਿਹਾ ਹੈ, ਘਟ ਰਿਹਾ ਹੈ, ਲੇਕਿਨ ਸਿਰਫ ਮਾਲੀਆ ਵਧਾਉਣ ਦੇ ਵਿੱਚ ਇਹ ਸਰਕਾਰ ਕਾਮਯਾਬ ਰਹੀ ਹੈ। ਬਾਕੀ ਜਿਹੜਾ 2014 ਤੋਂ ਲੈ ਕੇ 2017 ਤੱਕ ਦਾ ਸਮਾਂ ਹੈ, ਉਸ ਤੋਂ ਅਕਾਲੀ ਤੇ ਭਾਜਪਾ ਗਠਬੰਧਨ ਦੀ ਸਰਕਾਰ ਸੀ ਤੇ 2018 ਤੋਂ ਲੈ ਕੇ 2022 ਤੱਕ, 2017 ਤੋਂ 22 ਤੱਕ ਜਿਹੜੇ 5 ਸਾਲ ਉਹ ਕਾਂਗਰਸ ਦੀ ਸਰਕਾਰ ਸੀ। ਸੋ ਇਹ ਠੀਕਰਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਸਿਰ ਭੰਨਣ ਦੀ ਥਾਂ ਤੇ ਲਗਾਤਾਰ ਜਿਹੜਾ ਅਕਾਲੀ ਤੇ ਕਾਂਗਰਸ ਸਰਕਾਰਾਂ ਚੱਲਦੀਆਂ ਆ ਰਹੀਆਂ ਨੇ, ਖਾਸ ਕਰ ਜਿਹੜੇ ਪਿਛਲੇ 10 ਸਾਲ ਸੀਗੇ ਜਿਹਦੇ ਵਿੱਚ ਇੱਕ ਵਾਰ ਅਕਾਲੀ ਦਲ ਦੀ ਟਰਮ ਸੀ, ਇੱਕ ਵਾਰ ਕਾਂਗਰਸ ਦੀ ਟਰਮ ਸੀ, ਉਦੋਂ ਹੀ ਬੇਹਤਾਸ਼ਾ ਜਿਹੜਾ ਕਰਜ਼ ਲਿਆ ਗਿਆ। ਦੋਨਾਂ 5-5 ਵਰਿਆਂ ਦੇ ਵਿੱਚ ਲੱਖ ਲੱਖ ਕਰੋੜ ਰੁਪਏ ਦੇ ਕਰਜ਼ੇ ਜਿਹੜੇ ਨੇ ਉਹ ਚੱਕੇ ਗਏ ਤੇ ਉਹ ਕਰਜ਼ਾ ਇੰਨਾ ਜ਼ਿਆਦਾ ਹੋ ਗਿਆ ਕਿ ਹੁਣ ਉਸ ਦਾ ਭਾਰ ਸੂਬੇ ਤੋਂ ਨਹੀਂ ਝੱਲਿਆ ਜਾ ਰਿਹਾ। ਤੁਹਾਨੂੰ ਕਰਜ਼ਾ ਵਾਪਸ ਕਰਨ ਦੇ ਲਈ ਵੀ ਹੋਰ ਕਰਜ਼ਾ ਲੈਣਾ ਪੈ ਰਿਹਾ। ਇਸ ਤਰ੍ਹਾਂ ਦੇ ਮੱਕੜ ਜਾਲ ਦੇ ਵਿੱਚ ਫਸ ਚੁੱਕੇ ਨੇ। ਸਾਡੇ ਜਿਹੜੇ ਨੇਤਾ ਲੋਕ ਨੇ, ਲੀਡਰ ਨੇ, ਉਹ ਇਸ ਤਰ੍ਹਾਂ ਨਹੀਂ ਸੋਚਦੇ ਕਿ ਇਹ ਪੈਸਾ ਜਨਤਾ ਦਾ ਪੈਸਾ ਹੈ, ਇਹਨੂੰ ਸਮਝਦਾਰੀ ਨਾਲ ਖਰਚ ਕਰੀਏ। ਉਹ ਸਗੋਂ ਗੁਲਛਰੇ ਉਡਾਉਂਦੇ ਨੇ, ਕਰਪਸ਼ਨ ਕਰਦੇ ਨੇ, ਆਪਣੇ ਘਰ ਭਰਦੇ ਨੇ। ਉਸ ਦੀ ਇੱਕ ਮਿਸਾਲ ਉਸ FCI ਦੀ ਜਿਹੜੀ ਲਿਮਟ ਹੁੰਦੀ ਹੈ, ਕੈਸ਼ ਕ੍ਰੈਡਿਟ ਲਿਮਟ, ਉਸ ਦਾ 30,000 ਕਰੋੜ ਰੁਪਏ ਨੂੰ ਵੀ ਕਰਜ਼ੇ ਦੇ ਰੂਪ ਦੇ ਵਿੱਚ ਕਨਵਰਟ ਕਰਾ ਦੇਣਾ, ਜੋ ਕਿ ਬਾਦਲ ਸਰਕਾਰ ਜਦੋਂ ਗਈ ਹੈ ਆਖਰੀ ਸਾਲ ਦੇ ਵਿੱਚ ਉਹਨਾਂ ਵੱਲੋਂ ਕਰਾਇਆ ਗਿਆ ਸੀ, ਉਹ ਵੀ ਬੜਾ ਸਾਫ਼ ਦਰਸਾਉਂਦਾ ਹੈ ਕਿ ਤੁਸੀਂ 30,000 ਕਰੋੜ ਦੀ ਹੇਰਾਫੇਰੀ ਕਰ ਗਏ, ਚਾਹੇ ਉਹ ਕਾਂਗਰਸ ਵੇਲੇ ਹੋਈ, ਚਾਹੇ ਉਹ ਅਕਾਲੀ ਸਰਕਾਰ ਵੇਲੇ ਹੋਈ, ਲੇਕਿਨ ਉਹਨੂੰ ਤੁਸੀਂ ਸੂਬੇ ਦੇ ਕਰਜ਼ੇ ਦੇ ਰੂਪ ਦੇ ਵਿੱਚ ਕਨਵਰਟ ਕਰਾ ਦਿੱਤਾ ਤਾਂ ਕਿ ਉਹਦਾ ਬੋਝ ਲੋਕਾਂ ਦੇ ਉੱਤੇ ਪਏ। ਉਹ ਸਾਰਾ ਪੈਸਾ ਹੇਰਾਫੇਰੀ ਕਰਕੇ ਇਹ ਪਾਰਟੀਆਂ ਦੇ, ਵੱਖ-ਵੱਖ ਪਾਰਟੀਆਂ ਦੇ ਨੇਤਾ ਲੋਕ ਹੀ ਖਾ ਗਏ, ਆਪਣਾ ਢਿੱਡ ਭਰ ਗਏ, ਲੇਕਿਨ ਪੰਜਾਬ ਦੇ ਉੱਤੇ ਕਰਜ਼ੇ ਦਾ ਬੋਝ ਖੜਾ ਕਰ ਗਏ। ਹੁਣ ਸਥਿਤੀ ਇਹ ਹੈ, ਹਾਲਾਤ ਇਹ ਨੇ ਕਿ ਇਹ ਕਰਜ਼ੇ ਦਾ ਜਿਹੜਾ ਭਾਰ ਹੈ ਉਹ ਇੰਨਾ ਵੱਧ ਚੁੱਕਿਆ ਹੈ ਕਿ ਉਹ ਬਿਨਾਂ ਬਾਹਰੀ ਦਖਲ ਦੇ ਉਹ ਸਰਕਲ ਟੁੱਟ ਨਹੀਂ ਸਕਦਾ, ਉਹ ਇਸ ਤਰ੍ਹਾਂ ਹੀ ਚੱਲਿਆ ਜਾਏਗਾ। ਮਾਲੀਆ ਕਿੰਨਾ ਵਧਾਇਆ ਜਾ ਸਕਦਾ ਹੈ? ਪੰਜਾਬ ਕੋਈ ਬਹੁਤਾ ਵੱਡਾ ਸੂਬਾ ਹੈ ਨਹੀਂ, ਸਨਅਤ ਇਹਦੇ ਵਿੱਚ ਜਿਹੜੀ ਹੈ ਇੰਡਸਟਰੀ ਉਹ ਹੈ ਨਹੀਂ, ਲਗਾਤਾਰ ਭੱਜ ਰਹੀ ਹੈ ਵੱਖ-ਵੱਖ ਕਾਰਨਾਂ ਤੋਂ। ਸੋ ਜਿਹੜਾ ਮਾਲੀਆ ਹੈ ਉਹ ਕਿੱਥੋਂ ਆਏਗਾ, ਕਿੰਨਾ ਕੁ ਵਧਾ ਲੈਣਗੇ? ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਵੱਲੋਂ ਵੀ ਵਾਅਦੇ ਬਹੁਤ ਵੱਡੇ ਵੱਡੇ ਕੀਤੇ ਗਏ ਸੀ ਕਿ ਅਸੀਂ ਮਾਈਨਿੰਗ ਚੋਂ 20,000 ਕਰੋੜ ਕਮਾ ਲਾਂਗੇ ਜੀ, ਫਲਾਣੀ ਚੀਜ਼ ਤੋਂ ਅਸੀਂ ਇੰਨੇ ਹਜ਼ਾਰ ਕਰੋੜ ਕਮਾ ਲਾਂਗੇ, ਲੇਕਿਨ ਅਸਲ ਦੇ ਵਿੱਚ 3 ਸਾਲ ਦੀ ਲਗਭਗ ਸਰਕਾਰ ਹੋ ਗਈ ਹੈ, ਲੇਕਿਨ ਇਹਨਾਂ ਵੱਲੋਂ ਉਸ ਤਰ੍ਹਾਂ ਦੇ ਜਿਹੜੇ ਵੱਡੇ ਵੱਡੇ ਰਕਮ ਬੋਲੀ ਗਈ ਸੀ 20,000 ਕਰੋੜ, 10,000 ਕਰੋੜ, 30,000 ਕਰੋੜ, ਉਸ ਤਰ੍ਹਾਂ ਦੀ ਜਿਹੜੀ ਕਮਾਈ ਹੈ ਉਹਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਵਾਧਾ ਜ਼ਰੂਰ ਹੋਇਆ ਹੈ, ਲੇਕਿਨ ਉਹ ਜਿੱਡਾ ਵੱਡਾ ਸਮੱਸਿਆ ਹੈ, ਜਿੱਡੀ ਵੱਡਾ ਕਰਜ਼ਾ ਸਾਡੇ ਸਿਰ ਚੜ੍ਹਿਆ ਹੋਇਆ ਹੈ, ਉਸ ਨੂੰ ਲਾਹੁਣ ਦੇ ਲਈ ਨਾ ਕਾਫੀ ਹੈ, ਓਨਾ ਨਹੀਂ ਹੈ ਵਾਧਾ ਜਿੰਨਾ ਕਿ ਸਾਡਾ ਕਰਜ਼ ਵਧ ਰਿਹਾ ਹੈ, ਲਗਾਤਾਰ ਵਧ ਰਿਹਾ ਹੈ, ਹਰ ਸਾਲ ਵਧ ਰਿਹਾ ਹੈ। ਹੁਣ ਇਹ ਕਰਜ਼ਾ 3.5 ਲੱਖ ਕਰੋੜ ਤੋਂ ਵੀ ਵੱਧ ਚੁੱਕਿਆ ਹੈ। ਸਾਹਮਣੇ ਕੁਝ ਇਸ ਤਰ੍ਹਾਂ ਦਾ ਮਾਰਗ ਦਿਖਾਈ ਨਹੀਂ ਦੇ ਰਿਹਾ, ਰਸਤਾ ਦਿਖਾਈ ਨਹੀਂ ਦੇ ਰਿਹਾ ਜਿਸ ਦੇ ਨਾਲ ਇਹ ਕਰਜ਼ੇ ਦੀ ਜਿਹੜਾ ਭਾਰ ਹੈ ਉਸ ਨੂੰ ਹੌਲਾ ਕੀਤਾ ਜਾ ਸਕੇ। 18ਵੇਂ ਨੰਬਰ ਤੇ ਤਾਂ ਪੰਜਾਬ ਪਹੁੰਚ ਚੁੱਕਿਆ ਹੈ, ਲੇਕਿਨ ਇੱਕ ਸਭ ਤੋਂ ਮਾੜੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਲਗਾਤਾਰ ਜਦੋਂ ਤੋਂ ਇਹ ਰਿਪੋਰਟ ਪਬਲਿਸ਼ ਹੋਈ ਹੈ 2014-15 ਤੋਂ ਲੈ ਕੇ 22-23 ਤੱਕ ਲਗਾਤਾਰ ਹੀ 18ਵੇਂ ਨੰਬਰ ਤੇ ਹੀ ਰਿਹਾ ਹੈ। ਕੋਈ ਇਹਦੇ ਵਿੱਚ ਬਿਹਤਰੀ ਨਹੀਂ ਹੋਈ ਹੈ, ਜਦਕਿ ਹੋਰ ਸੂਬੇ ਜਿਹੜੇ ਨੇ, ਕਰਨਾਟਕਾ 10ਵੇਂ ਸਥਾਨ ਤੇ ਸੀ, 10ਵੇਂ ਸਥਾਨ ਤੋਂ ਉਹ ਚੰਗਾ ਪ੍ਰਦਰਸ਼ਨ ਕਰ ਕਰਕੇ ਤੀਜੇ ਨੰਬਰ ਤੇ ਪਹੁੰਚ ਗਿਆ ਹੈ, ਲੇਕਿਨ ਪੰਜਾਬ ਲਗਾਤਾਰ ਹਰ ਸਾਲ 18ਵੇਂ ਨੰਬਰ ਤੇ ਹੀ ਰਿਹਾ ਹੈ, ਚਾਹੇ ਉਹ 2014-15 ਹੋਵੇ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਜਾਂ ਕਾਂਗਰਸ ਦੀ ਜਦੋਂ ਸਰਕਾਰ ਸੀ ਤੇ ਹੁਣ ਜਦੋਂ ਆਮ ਆਦਮੀ ਦੀ ਸਰਕਾਰ ਹੈ, ਪੰਜਾਬ ਦਾ ਦਰਜਾ ਆਖਰੀ ਹੀ ਰਿਹਾ ਹੈ। 18ਵੇਂ ਨੰਬਰ ਤੇ ਹੀ ਪੰਜਾਬ ਇਸ ਵਿੱਤੀ ਰਿਪੋਰਟ ਦੇ ਵਿੱਚ ਰਿਹਾ ਹੈ। ਆਉਣ ਵਾਲਾ ਸਮਾਂ ਕੀ ਦਿਖਾਏਗਾ, ਇਹ 18ਵੇਂ ਦਰਜੇ ਤੋਂ ਵੱਧ ਕੇ ਬਿਹਤਰੀ ਵੱਲ ਨੂੰ ਜਾਂਦਾ ਹੈ ਜਾਂ ਇਸੇ ਸਥਾਨ ਤੇ ਹੀ ਬਣਿਆ ਰਹਿੰਦਾ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਉਮੀਦ ਕਰਦੇ ਹਾਂ ਕਿ ਸਾਡੇ ਨੇਤਾ ਲੋਕਾਂ ਨੂੰ ਕੁਝ ਉਹਨਾਂ ਦੀ ਸਮਝ ਦੇ ਵਿੱਚ ਫਰਕ ਪਵੇ, ਉਹ ਫੋਕੇ ਤੇ ਝੂਠੇ ਬਿਆਨ ਦੇਣ ਦੀ ਥਾਂ ਇਸ ਸੂਬੇ ਦੀ ਬਿਹਤਰੀ ਲਈ ਕੰਮ ਕਰਨ। ਇਸੇ ਉਮੀਦ ਦੇ ਨਾਲ ਵਿਦਾ ਲੈਂਦੇ ਹਾਂ। ਧੰਨਵਾਦ।